ਜਿਲੰਦਰ ਦੀ ਹਾਤੀ ਪੁਲਿਸ ਨੇ ਰੋਕੀ ਫਾਜ਼ਲੀ ਕਾ ਗੈਂਗ ਦੇ ਮੁਖੀ ਗੁਰਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਜੋ ਕਿ ਮਹਿਤਪੁਰ ਕੋਲੀਬਾਰ ਦੇ ਵਿੱਚ 20 ਕਰੋੜ ਰੁਪਏ ਅਤੇ ਐਨ ਆਰ ਆਈ ਅਗਵਾ ਮਾਮਲੇ ਦੇ ਵਿੱਚ ਕਈ ਹਾਈ ਪ੍ਰੋਫਾਈਲ ਮਾਮਲਿਆਂ ਦੇ ਵਿੱਚ ਲੋੜਿੰਦਾ ਸੀ ਇਸ ਗ੍ਰਿਫਤਾਰੀ ਜਿਲ੍ਹਾ ਪੁਲਿਸ ਦੁਆਰਾ ਇੱਕ ਸਾਵਧਾਨੀ ਨਾਲ ਯੋਜਨਾਬੰਦ ਕਾਰਵਾਈ ਤੋਂ ਬਾਅਦ ਕੀਤੀ ਜਿਲ੍ਹਾ ਜਲੰਧਰ ਦਿਹਾਤੀ ਸਬਡਿਵੀਜ਼ਨ ਸ਼ਾਹਕੋਟ ਥਾਣਾ ਮਹਿਤਪੁਰ ਦੇ ਇਰੀ ਵਿੱਚ 22 ਦਸੰਬਰ ਨੂੰ ਸਵੇਰ ਦੇ ਸਮੇਂ ਜੇ ਕੇ ਰੈਸਟੋਰੈਂਟ ਦੇ ਬਾਹਰ ਹੋਈ ਥਾਰ ਦੇ ਮਸਲੇ ਨੂੰ ਹਲ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਜਿਲ੍ਹਾ ਪੁਲਿਸ ਮੁਖੀ ਸਰਦਾਰ ਹਰਕਮਨप्रीत ਸਿੰਘ ਕੱਖ ਜੀ ਦੀ ਗਾਈਡਲਾਈਨ ਤੇ ਸੀਐਸ ਤੋਂ ਸਮਰਪਟਾ ਮੁੰਦੀਪ ਸਿੰਘ ਮੁਕੱਬਸਰ थाना ਮਹਿਤਵਪੁਰ ਇੰਸਪੈਕਟਰ ਸਰਦੇਵ ਸਿੰਘ ਦੀ ਟੀਮ ਨੇ ਮੁੱਖ ਦੋਸ਼ੀ ਗੁਰਵਿੰਦਰ ਸਿੰਘ ਫਾਦਰ ਕਾਨੂੰ ਤਿੰਨ ਪਿਸਤੌਲਾਂ ਪੰਜ ਮਾਰੂ ਹਥਿਆਰ ਆਈ 20 ਕਾਰ ਸਮੇਤ ਗ੍ਰਿਫਤਾਰ ਕਰ ਕੀਤਾ ਹੈ ਇਸ ਦੋਸ਼ੀ ਨੇ ਪਿਛਲੇ ਸਮੇਂ ਇੱਕ ਅੰਨਾਰੇ ਪਰਿਵਾਰ ਨੂੰ 20 ਕਰੋੜ ਦੀ ਫਰौती ਚ ਕਿਨੈਪ ਕੀਤਾ ਸੀਗਾ ਉਹ ਮੁਕਦਮਾ ਵੀ ਸਫਦਤਾਪੂਰਵ ਹਲ ਕੀਤਾ ਹੈਗਾ ਇਹ ਦੋਸਰੀ ਬਹੁਤ ਹੀ ਖਤਰਨਾਕ ਅਪਰਾਧੀ ਹੈਗਾ ਇਸਨੇ ਜਸਵਿੰਦਰ ਸਿੰਘਲੇ ਸਰੌਕੀ ਫਾਜ਼ਲਖਾਨ ਦੀ ਮੌਤ ਤੋਂ ਬਾਅਦ ਉਸ ਦੀ ਗੱਦੀ ਹਾਸਲ ਕਰਨ ਲਈ ਅਪਰਾਧ ਦੀ ਦੁਨੀਆ 'ਚ ਪੈਰ ਰੱਖਿਆ ਜਿੱਥੇ ਇਸਨੇ ਪੰਜਾਬ, ਰਾਜਸਥਾਨ ਤੇ ਹਰਿਆਣਾ ਸਟੇਟ ਤੋਂ ਵੱਖ-ਵੱਖ ਜਗ੍ਹਾ ਤੇ ਜ਼ਮੀਨੀ ਕਬਜ਼ੇ, ਕੰਟਰੈਕਟਿੰਗ, ਸਮਗਲਿੰਗ ਤੇ ਹੋਰ ਜਿਹੜੀਆਂ ਸਮਾਜ ਵਿਰੋਧੀ ਘਟਨਾਵਾਂ ਨੂੰ ਹਿਥਿਆਰਾ ਸਮੇਤ ਜਿਹੜਾ ਅੰਜਾਮ ਦਿੱਤਾ ਜੋ ਸਭ ਤੋਂ ਵੱਧ ਪੁਰਾਪੰਜਾਬ ਲਈ ਜਨਦਕੀ ਅਤਿਵੰਨ ਹਾਲ ਕਰ ਲਿਆ ਗਿਆ ਇਸਨੇ ਸਮਾਜ ਵਿੱਚ ਆਪਣੇ ਗੈਂਗ ਦੇ ਨਾਲ ਬਹੁਤ ਹੀ ਜਿਹੜੀ ਪ੍ਰਭਾਵਸ਼ਾਲੀ ਆਪਣੀ ਪ੍ਰਸ਼ੰਧ ਦਿੱਤਾ ਹੋਇਆ ਸੀਗਾ ਜੋ ਪੁਲਿਸ ਵੱਲੋਂ ਅੱਜ ਇਹ ਗੈਂਗ ਜਿਹੜਾ ਵਸਤ ਕਰ ਲਿਆ ਗਿਆ ਇਸ ਦੋਸ਼ੀ ਦੇ ਨਾਲ ਘਟਨਾ ਸਮੇਂ ਜਿਹੜਾ ਪਰਮਜੀਤ ਸੁਪਮਾ ਮੋਰ ਸੁਨੀਲ ਕੁਮਾਰ ਤੇ ਹੀਰਾ ਸਿੰਘ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਜਿੰਨਾ ਪਾਸੋਂ ਵਰਤੀ ਗਈ ਕਾਰ XX4 골ਡਨ ਕਲਰ ਅਤੇ ਬੱਤੀ ਬੋਰ ਕਬਜ਼ਾ ਲੈ ਚੁੱਕਿਆ ਇਸ ਦੋਸ਼ੀ ਦੀ ਗ੍ਰਿਫਤਾਰੀ ਤੋਂ ਉਪਰੰਤ ਵੱਖ-ਵੱਖ ਮੁਕੱਦਮੇ ਹੱਲ ਹੋਏ ਹਨ ਜਿਲੰਧਰ ਤੇ ਅਤੇ ਪੁਲਿਸ ਵੱਲੋਂ ਇਸ ਅਜੇਹਾ ਵੱਡਾ ਗੈਂਗ ਬਲਸਟ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਆ ਔਰ ਇਸਦੇ ਬਾਕੀ ਦੋਸ਼ੀਆਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ ਧੰਨਵਾਦ